ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਦੇਵੀ ਵਾਲੇ ਦੇ ਵਿੱਚ। ਦੇਵੀ ਵਾਲੇ ਪਿੰਡ ਨੂੰ ਜ਼ਿਲ੍ਹਾ ਫਰੀਦਕੋਟ ਲੱਗਦਾ ਵਾ ਮਿੱਤਰੋ, ਤੇ ਇਹ ਸ਼ਹਿਰ ਕੋਟਕਪੂਰੇ ਦੀ ਬੁੱਕਲ ਦਾ ਨਿੱਘ ਬਣਦਾ ਪਿੰਡ ਆ ਦੇਵੀ ਵਾਲਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਪਸ਼ੂ ਪਾਲਣ ਦਾ ਸ਼ੌਂਕ ਮਿੱਤਰੋ ਇਸ ਘਰ ਦੇ ਵਿੱਚ ਵੀ ਆ, ਤੇ ਅੱਜ ਘਰੇਲੂ ਪਰਿਵਾਰ ਦੇ ਘਰੋਂ ਤੁਹਾਨੂੰ ਇੱਕ ਵਹਿੜ ਦਿਖਾਉਣੀ ਹੈ ਜਿਸ ਭਰਾ ਦੇ ਕੋਲੋਂ ਬਹੁਤ ਵੱਡੀ ਕ੍ਰੋਸ ਅੰਗ ਦੇ ਵਿੱਚ ਆ, ਵੀ ਗਰਮੀ ਦਾ ਗਹਿਣਾ ਚੀਜ਼ ਕਹਿ ਸਕਦੇ ਆ ਆਪਾਂ ਇਹਨੂੰ, ਕਰਮਾਂ ਵਾਲੀ ਨੂੰ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਬ੍ਰਦਰ?
ਬਹੁਤ ਵਧੀਆ ਵੀਰ ਜੀ, ਸਾਰੇ ਠੀਕ ਆ ਵੀਰ ਜੀ।
ਸਿੱਧਾ ਘਰ ਪਰਿਵਾਰ ਠੀਕ ਆ। ਤੇ ਫਿਰ ਵੱਡੇ ਬਾਈ ਗਾਂ ਘਰੇ ਤਿਆਰ ਕਰਤੀ?
ਹਾਂਜੀ, ਘਰੇ ਤਿਆਰ ਕੀਤੀ।
ਤੇ ਵਪਾਰ ਦਾ ਫਿਰ ਛੱਡਤਾ ਸੀ ਹਨਾ?
ਜਮਾਂ ਛੱਡਤਾ, 3 ਸਾਲ ਹੋ ਗਏ ਛੱਡੇ ਨੂੰ।
3 ਸਾਲ ਹੋ ਗਏ ਹਨਾ?
ਹਾਂਜੀ।
ਠੀਕ ਆ ਬਾਈ। ਤੇ ਬਾਈ ਫਿਰ ਇਹ ਵੈੜ ਆ ਜਿਹੜੀ, ਇਹਦੀ ਕੀ ਡਿਟੇਲ ਆ ਵੀਰੇ?
ਡਿਟੇਲ ਬਾਈ ਜੀ, ਪਹਿਲੇ ਸੂਏ ਨੇ 28 ਕਿਲੋ ਦੁੱਧ ਦਿੱਤਾ।
ਪਹਿਲੇ ਸੂਏ 28 ਕਿਲੋ ਦੁੱਧ ਦਿੱਤਾ ਹੈ, ਤੇ ਦੂਜਾ ਸੂਆ ਸੁੰਦੀ ਬਾਈ ਹੁਣ?
ਐਤਕੀ 30, ਇਹ ਦੂਜਾ ਸੂਆ ਸੂੰਦੀ ਆ, ਦੁੱਧ ਦੂ 30 ਪਲੱਸ, ਆਪਾਂ 28 ਕਹਿ ਕੇ ਫੇਰ ਦੇਵਾਂਗੇ।
ਹਾਂ ਠੀਕ ਆ ਬਾਈ, ਠੀਕ ਆ। ਦਿਨ ਕਿੰਨੇ ਪਏ ਆ ਹਜੇ ਵੀਰੇ?
ਇਹ ਬਾਈ ਜੀ 8 ਤੋਂ 10 ਦਿਨ ਲਊਗੀ ਹਜੇ।
ਠੀਕ ਆ, 8 ਤੋਂ 10 ਦਿਨ ਲੈ ਜਾਊਗੀ। ਵੱਡੀ ਵੱਡੀ ਬਹੁਤ ਆ ਹਨਾ ਬਾਈ?
ਬਾਈ ਵੱਡੀ ਬਹੁਤ ਆ, ਠੰਡੀ ਸੀਲ ਬਹੁਤ ਆ, ਪਹਿਲਾਂ ਦੋਵੇਂ ਪਾਸੇ ਬਹਿ ਕੇ ਚੋਏ, ਨੂੰ ਕੋਈ ਚੱਕਰ ਨਹੀਂ ਗਾ।
ਕੋਈ ਚੱਕਰ ਨੀ, ਠੀਕ ਆ। ਤੇ ਬ੍ਰਦਰ ਫਿਰ ਇਹਦਾ ਰੇਟ?
ਰੇਟ ਬਾਈ ਫੋਨ ਤੇ ਕਰਾਂਗੇ।
ਠੀਕ ਆ ਵੀਰੇ, ਕਿਉਂਕਿ ਕੱਚੀ ਆ ਹਜੇ ਨਾ।
ਹਾਂ, ਕੱਚੀ ਆ।
ਸਹੀ ਆ ਬਈ। ਕੱਢੀ ਬਾਹਰੋਂ ਤੋਰੀ ਵੀਰੇ। ਲੈ ਵੀ ਮਿੱਤਰੋ, ਵੇਲ ਬਹੁਤ ਆ, ਢਾਂਚਾ ਮਜ਼ਬੂਤ ਪੂਰਾ ਵਾ, ਐਨ ਪਲੀ ਸੰਭੀ ਵੀ ਪੂਰੀ ਚੰਗੀ ਪਈ ਆ, ਬਾਈ ਨੇ ਪੂਰੀ ਰੂਹ ਨਾਲ ਸਾਂਭੀ ਹੋਈ ਆ ਕਰਮਾਂ ਵਾਲੀ। 28 ਕਿਲੋ ਦੁੱਧ ਪਹਿਲੇ ਸੂਏ ਦਿੱਤਾ, ਤੇ ਦਿੱਤਾ ਵੀ ਬਾਈ ਕਹਿਣਾ ਵੀ ਬਣਦਾ, ਕਿਉਂਕਿ ਵੈੜ ਦੀ ਗਵਾਹੀ, ਵੈੜ ਦਾ ਢਾਂਚਾ, ਵੈੜ ਦਾ ਵਜੂਦ ਭਰਦਾ ਵਾ ਕਰਮਾਂ ਵਾਲੀ। ਲੇਵੇ ਲੂਵੇ ਵੱਲੋਂ ਬੜੀ ਚੰਗੀ ਆ, ਇੱਕੋ ਜਿਹਾ ਲੇਵਾ ਪਿਆ ਚਾਰੇ ਪਾਸਿਆਂ ਤੋਂ, ਦੁੱਧ ਦੁੱਧ ਤੋਂ ਪੂਰੀ ਚੰਗੀ ਰਹਿਣ ਵਾਲੀ ਚੀਜ਼ ਆ। ਤੇ ਬਾਕੀ ਵੱਡੀ ਗੱਲ ਇਹ ਆ ਵੀ ਗਰਮੀ ਨਹੀਂ ਮੰਨਣ ਵਾਲੀ ਚੀਜ਼ ਹੈਗੀ, ਕਿਉਂਕਿ ਅੰਗ ਜਿਹੜਾ ਇਹਦੇ ਵਿੱਚ ਕ੍ਰੋਸ ਦਾ ਆ ਗਿਆ ਥੋੜਾ ਜਿਹਾ, ਤੇ ਇਸ ਕਰਕੇ ਗਰਮੀ ਦਾ ਇਹ ਗਹਿਣਾ ਚੀਜ਼ ਆ। ਵੀ ਮੰਨ ਲਾ ਫਾਰਮ ਆ ਜਿਹੜਾ ਜਿੰਦੇ ਕੋਲੇ ਛਾਂ ਵਗੈਰਾ ਦਾ ਘੱਟ ਸਿਸਟਮ ਹੈਗਾ, ਜਾਂ ਜਿਵੇਂ ਕੋਈ ਟੀਨਾ ਟੂਨਾ ਵਾਲਾ ਸ਼ੈੱਡ ਪਾਇਆ ਹੋਇਆ, ਤਾਂ ਫਿਰ ਉਸ ਸ਼ੈੱਡ ਦੇ ਵਿੱਚ ਇਹ ਪੂਰੀ ਕਾਮਯਾਬ ਰਹਿਣ ਵਾਲੀ ਚੀਜ਼ ਆ, ਕਿਉਂਕਿ ਬਾਈ ਟੈਂਪਰੇਚਰ ਸਹਿਣ ਕਰੂਗੀ। ਬਾਈ ਦੇ ਤਾਂ ਦਰਖਤ ਲੱਗੇ ਆ, ਛਾਵੇਂ ਖੜੀਆਂ, ਬਹੁਤ ਸੋਹਣਾ ਜਿਹੜਾ ਥਾਂ ਬਾਹਰ ਬਣਿਆ ਹੋਇਆ, ਆਕਸੀਜਨ ਕੁਦਰਤੀ ਆ ਜਿਹੜੀ ਮਿੱਤਰੋ।
ਆ ਵੇਖੋ ਢੱਲ
ਵੇਖੋ ਢਿੱਲਾ ਢੁੱਲਾ ਪਈਆਂ ਹਜੇ, ਥੱਲੋਂ ਗੱਲ ਟਿਕਾਣੇ ਲਾ ਕੇ ਸੂਗੀ, ਕੋਈ ਕਹਿਣ ਵਾਲੀ ਗੱਲ ਨਹੀਂ। ਗਾਂ ਗਵਾਹੀ ਭਰਦੀ ਆ। ਨੰਬਰ ਵੀਰੇ, ਨੰਬਰ ਦਈ ਕਰਾਂ ਦੀ ਆਪਦਾ।
90410
90410 21522, 90410 21522, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
21522। 122।
ਸ਼ਹਿਰ ਆ ਕੋਟਕਪੂਰੇ ਦੇ ਨਾਲ ਪਿੰਡ ਆ ਦੇਵੀ ਆ ਨਾ, ਦੇਵੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਗੱਲਬਾਤ ਐਂਡਾ। ਧੰਨਵਾਦ, ਸ਼ੁਕਰੀਆ ਚੌਧਰੀ।